Pathankot police ਵੱਲੋਂ ਲਗਾਤਾਰ ਨਜਾਇਜ਼ ਮਾਈਨਿੰਗ ਦੇ ਉੱਪਰ ਸਖਤੀ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਗੁਪਤ ਸੂਚਨਾ ਦੇ ਆਧਾਰ ਤੇ ਥਾਣਾ ਤਾਰਾਗੜ੍ਹ ਦੀ ਪੁਲਿਸ ਵੱਲੋਂ ਪਿੰਡ ਗੰਜੂ ਜਗੀਰ ਵਿਖੇ ਛਾਪੇਮਾਰੀ ਕੀਤੀ ਤੇ ਛਾਪੇਮਾਰੀ ਦੇ ਦੌਰਾਨ ਉਹਨਾਂ ਨੇ ਤਿੰਨ ਪੋਕਲੈਨ ਮਸ਼ੀਨਾਂ ਤੇ ਸੱਤ ਟਿੱਪਰ ਤੇ ਨਾਲ ਤਿੰਨ ਡਰਾਈਵਰਾਂ ਨੂੰ ਵੀ ਹਿਰਾਸਤ 'ਚ ਲਿਆ। ਇਸ ਦੇ ਨਾਲ ਨਾਲ ਪੁਲਿਸ ਕ੍ਰੈਸ਼ਰ ਮਾਲਕ ਅਤੇ ਹੋਰ ਲੋਕਾਂ ਤੇ ਵੀ ਮਾਮਲਾ ਦਰਜ ਕਰ ਰਹੀ ਹੈ ਤੇ ਫਿਲਹਾਲ ਮਾਈਨਿੰਗ ਵਿਭਾਗ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਮਗਰੋਂ ਹੀ ਇਹ ਯਕੀਨੀ ਬਣਾਇਆ ਜਾਏਗਾ ਕਿ ਕ੍ਰੈਸ਼ਰ ਮਾਲਕ ਵੱਲੋਂ ਨਾਜਾਇਜ਼ ਮਾਈਨਿੰਗ ਕਦੋਂ ਤੋਂ ਕੀਤੀ ਜਾ ਰਹੀ ਹੈ ਤੇ ਕਿੰਨੇ ਟਾਈਮ ਤੋਂ ਇਹ ਮਾਈਨਿੰਗ ਹੋ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਡੀਐਸਪੀ ਹਰਕ੍ਰਿਸ਼ਨ ਨੇ ਦੱਸਿਆ ਕਿ ਗੁਪਤ ਜਾਣਕਾਰੀ ਉਹਨਾਂ ਨੂੰ ਮਿਲੀ ਸੀ ਕਿ ਪਿੰਡ ਗੰਜੂ ਜਗੀਰ ਵਿਖੇ ਨਾਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਜਦੋਂ ਥਾਣਾ ਤਾਰਾਗੜ੍ਹ ਦੀ ਪੁਲਿਸ ਮੌਕੇ ਤੇ ਪਹੁੰਚੀ ਤੇ ਉਹਨਾਂ ਨੇ ਤਿੰਨ ਪੋਕਲੈਨ ਮਸ਼ੀਨਾਂ ਤੇ ਸੱਤ ਟਿੱਪਰ ਕਬਜ਼ੇ ਵਿੱਚ ਲਏ, ਨਾਲ ਹੀ ਤਿੰਨ ਡਰਾਈਵਰਾਂ ਨੂੰ ਵੀ ਹਿਰਾਸਤ ਵਿੱਚ ਲਿਆ ਹੈ ਤੇ ਨਾਲ ਹੀ ਉਹਨਾਂ ਨੇ ਮਾਈਨਿੰਗ ਵਿਭਾਗ ਨੂੰ ਵੀ ਸੂਚਿਤ ਕੀਤਾ। ਮਾਈਨਿੰਗ ਵਿਭਾਗ ਵੀ ਆਪਣੀ ਵੱਲੋਂ ਪੂਰੀ ਜਾਣਕਾਰੀ ਮਾਮਲੇ ਦੀ ਕਰ ਰਿਹਾ ਹੈ ਤੇ ਇਸ ਦੇ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ।
ਇਹ ਜਿਹੜਾ ਇਹ ਸੰਤ ਸਟੋਨ ਕ੍ਰੈਸ਼ਰ ਹੈ ਜੀ, ਗੱਜੂ ਜਗੀਰ ਦੀ ਇਹ ਜ਼ਮੀਨ ਹੈ, ਥਾਣਾ ਹੈਗਾ ਜੀ ਤਾਰਾਗੜ੍ਹ। ਇਹਦੇ ਵਿੱਚ ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇੱਕ ਇੱਥੇ ਇਲੀਗਲ ਜਿਹੜੀ ਉਹ ਮਾਈਨਿੰਗ ਹੋ ਰਹੀ ਹੈ, ਡਿਗਿੰਗ ਹੋ ਰਹੀ ਹੈ। ਜੋ ਮੇਰੇ ਐਸਐਚਓ ਸਾਹਿਬ ਮਨਜੀਤ ਸਿੰਘ ਐਸਐਚਓ ਤਾਰਾਗੜ੍ਹ ਇੱਥੇ ਮੌਕੇ ਤੇ ਪਹੁੰਚੇ ਤੇ ਇੱਥੇ ਆ ਕੇ ਦੇਖਿਆ ਤੇ ਮੁੜ ਕੇ ਫਿਰ ਜਿਹੜਾ ਆਪਣਾ ਮਾਈਨਿੰਗ ਦੇ ਆਫੀਸਰਸ ਐਸਡੀਓ ਸਾਹਿਬ ਨੂੰ ਇੱਥੇ ਬੁਲਾਇਆ ਗਿਆ, ਜੇਈ ਸਾਹਿਬ ਨੂੰ ਬੁਲਾਇਆ ਗਿਆ। ਉਹਨਾਂ ਨੇ ਤੇ ਸਾਡੇ ਨਾਲ ਇਹ ਮੌਕਾ ਦੇਖਿਆ ਤੇ ਇੱਥੇ ਕੋਈ ਇੱਕ ਪੋਕਲੈਨ ਨੇ ਮੌਕੇ ਦੇ ਉੱਤੇ ਇੱਕ ਪੋ ਪੋਕਲੈਨ ਨੇ ਇੱਕ ਗੱਡੀ, ਇੱਕ ਉਹ ਆਪਣੇ ਹੋਰ ਟਿੱਪਰ ਖੜਾ ਤੇ ਇੱਧਰ ਇੱਕ ਜਿਹੜਾ ਹੋਰ ਇਹਨਾਂ ਦਾ ਏਰੀਆ, ਉੱਥੇ ਵੀ ਗੱਡੀਆਂ ਤਿੰਨ ਜਿਹੜੀਆਂ ਆਪਣੀਆਂ ਪੋਕਲੈਨਾਂ ਨੇ ਤੇ ਟਿੱਪਰ ਖੜੇ ਨੇ ਕਾਫੀ, ਛੇ ਛੇ ਜਾਂ ਸੱਤ ਟਿੱਪਰ ਨੇ ਖੜੇ ਹੋਏ। ਤੇ ਉਹਦੇ ਸੰਬੰਧ ਵਿੱਚ ਅਸੀਂ ਆਪਣਾ ਮਾਈਨਿੰਗ ਐਸਡੀਓ ਸਾਹਿਬ ਆਏ ਨੇ, ਉਹ ਸਾਨੂੰ ਲਿਖ ਕੇ ਦੇ ਰਹੇ ਨੇ। ਅਸੀਂ ਉਸ ਅਨੁਸਾਰ ਅਸੀਂ ਬਣਦੀ ਇੱਕ, ਅ, ਜਿਹੜਾ ਪਰਚਾ ਦਰਜ ਕਰਕੇ ਅਗਲੀ ਜਿਹੜੀ ਤਫਤੀਸ਼ ਹੈ ਉਹ ਕਰਾਂਗੇ।
ਸਰ, ਬੰਦਿਆਂ ਦੇ ਵੀ ਕੋਈ ਅਰੈਸਟ ਕੀਤੇ ਨੇ?
ਇਹਨਾਂ ਦੇ ਵਿੱਚੋਂ ਕੋਈ ਜਿਹੜੇ ਆਪਣੇ ਮੌਕੇ ਤੇ ਤਿੰਨ ਡਰਾਈਵਰ ਆਪਾਂ ਕਾਬੂ ਕੀਤੇ ਆ ਤੇ ਉਹਨਾਂ ਦੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਜਿਹੜਾ ਇਹ ਕ੍ਰੈਸ਼ਰ ਦੇ ਮਾਲਕਾਂ ਤੇ ਵੀ ਅਸੀਂ ਜਿਹੜੀ ਕਾਰਵਾਈ ਕਰ ਰਹੇ ਹਾਂ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.